ਕਿ ਇਹ ਤਾਂ ਸਾਡੇ ਘਰ 'ਚ ਹੀ ਗੌਰਮੈਂਟ ਆ ਚੁੱਕੀ ਹੈ।
ਮਾਨ ਸਾਹਿਬ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਆਪਾਂ ਬਹੁਤ ਸਾਰੇ ਕੰਮ ਕੀਤੇ ਨੇ ਜੀ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਹਰੇਕ ਵਰਗ ਵਾਸਤੇ, ਹਰੇਕ ਧਰਮ ਵਾਸਤੇ ਆਪਾਂ ਬਰਾਬਰ ਅ, ਜਿਹੜੀ ਆਪਣਾ ਫਰਜ਼ ਆ ਉਹ ਅਦਾ ਕੀਤਾ। ਤੇ ਤੁਹਾਨੂੰ ਲੱਗਦਾ ਵੀ ਜਿਹੜੇ ਅ, ਲੋਕ ਨੇ ਜੀ ਆਪਾਂ ਨੂੰ ਅ, ਅ, ਚੰਗੀ ਤਰ੍ਹਾਂ ਜਿਹੜੀ ਆਪਾਂ ਨੂੰ ਸਪੋਰਟ ਕਰਨਗੇ, ਆਪਾਂ ਨੂੰ ਜਿਹੜੀ ਉਹਨਾਂ ਦੀ ਵੋਟ ਹੈ ਜਿਹੜੀ ਉਹ ਉਹਨਾਂ ਦੀ ਹਾਸਲ ਹੋਏਗੀ? ਕਿਉਂਕਿ ਇਹ ਇੱਕ ਕੌੜਾ ਸੱਚ ਹੈ ਜੀ, ਅ, ਜਿਹੜਾ ਇਲੈਕਸ਼ਨ ਦੇ ਵਿੱਚ ਸ਼ਰਾਬ ਵੰਡਣ ਦੀ ਪ੍ਰਕਿਰਿਆ ਜਿਹੜੀ ਹੈਗੀ ਹੈ ਜਾਂ ਨਸ਼ਿਆਂ ਦਾ ਸੇਵਨ ਹੈ ਜਿਹੜਾ, ਉਹ ਹਰੇਕ ਵਾਰੀ ਸਰਕਾਰਾਂ ਬਹੁਤ ਜ਼ਿਆਦਾ ਆਪਣੇ ਵੱਲੋਂ ਦਲੀਲਾਂ ਦਿੰਦੀਆਂ ਨੇ ਕਿ ਅਸੀਂ ਨਹੀਂ ਇਸ ਤਰ੍ਹਾਂ ਹੋਣ ਦੇਵਾਂਗੇ, ਲੇਕਿਨ ਇਹ ਹੁੰਦਾ ਹੈ।
ਹਾਂ, ਪਰ ਇਹ ਤਾਂ ਗਵਰਨਮੈਂਟ ਦੇ ਦਾਇਰੇ ਦੇ ਵਿੱਚ ਹੀ ਰੋਕ ਸਕਦਾ ਨਾ, ਪਰ ਜੇ ਗਵਰਨਮੈਂਟ ਹੀ ਨਾ ਰੋਕੇ ਤਾਂ ਫਿਰ ਇਹ ਚੀਜ਼ ਪ੍ਰਫੁੱਲਤ ਹੋ ਜਾਂਦੀ ਹੈ। ਅਸੀਂ ਤਾਂ ਚਾਹੁੰਦੇ ਹਾਂ ਕਿ ਸ਼ਰਾਬਾਂ ਤੇ ਪੈਸੇ ਤਾਂ ਇਹੋ ਜਿਹੀ ਚੀਜ਼ ਨਾ ਕਰਨ, ਪਰ ਇਲੈਕਸ਼ਨ ਤਾਂ ਕਰਾਉਣ ਨਾ। ਇਲੈਕਸ਼ਨ ਹੀ ਨਹੀਂ ਕਰਾ ਰਹੀ ਸੈਂਟਰ ਦੀ ਗੌਰਮੈਂਟ ਐਸਜੀਪੀਸੀ ਦੇ। ਹੁਣ ਜ਼ਿਲ੍ਹਾ ਪਰਿਸ਼ਦ ਦੇ ਵੀ ਰੌਲਾ ਪਿਆ ਹੋਇਆ, ਹਾਈ ਕੋਰਟ ਦੇ ਵਿੱਚ ਰਿਟਾਂ ਹੋਈਆਂ ਹੋਈਆਂ ਕਿ ਸਾਨੂੰ ਟਾਈਮ ਨਹੀਂ ਦਿੱਤਾ ਗਿਆ, ਸਾਡੇ ਕਾਗਜ਼ ਨਹੀਂ ਇਹ ਭਰਨ ਦਿੱਤੇ ਸਰਕਾਰ ਨੇ, ਜਿਹੜੇ ਬੀਡੀਓ ਸੀਗੇ, ਥਾਣੇਦਾਰ, ਉਹਨਾਂ ਨੇ ਕੈਂਡੀਡੇਟਸ ਨੂੰ ਰੋਕਤਾ। ਸੋ ਮੇਰਾ ਮਤਲਬ ਇਹੋ ਜਿਹੀਆਂ ਜਿਹੜੀਆਂ ਜ਼ਿਆਦਤੀਆਂ ਗਵਰਨਮੈਂਟ ਨੇ ਕੀਤੀਆਂ, ਇਹਦੇ ਨਾਲ ਦਹਿਸ਼ਤਗਰਦੀ ਵੱਧਦੀ ਹੈ।
ਮਾਨ ਸਾਹਿਬ, ਇੱਕ ਕਲਚਰ ਹੀ ਬਣ ਗਿਆ ਜੀ, ਆਪਾਂ ਕਹਿ ਸਕਦੇ ਹਾਂ ਜੀ, ਜਿਹੜੀ ਵੀ ਸਰਕਾਰ ਆਉਂਦੀ ਹੈ ਜੀ ਉਹ ਸਰਕਾਰ ਅ, ਇਸ ਤਰ੍ਹਾਂ ਹੀ ਕਰਦੀ ਹੈ ਜੀ, ਅ, ਚਾਹੇ ਬਲਾਕ ਸੰਮਤੀ ਦੀ ਇਲੈਕਸ਼ਨ ਹੋਵੇ, ਚਾਹੇ ਨਗਰ ਕੌਂਸਲ ਦੀ ਇਲੈਕਸ਼ਨ ਹੋਵੇ, ਚਾਹੇ ਪੰਚਾਇਤ ਦੀ ਇਲੈਕਸ਼ਨ ਹੋਵੇ ਜੀ।
ਇਹ ਤੁਹਾਡੇ ਸਾਹਮਣੇ ਹੀ ਹੈ, ਦਹਿਸ਼ਤਗਰਦੀ ਨੂੰ ਰੋਕ ਹੀ ਨਹੀਂ ਸਕੇ, ਹਨਾ। ਇਹ ਤਾਂ ਤੁਹਾਡੇ ਸਾਹਮਣੇ ਹੀ ਆ।
ਬਿਲਕੁਲ।
ਇਹ ਲੋਕੀ ਜਦੋਂ ਆਪ ਤਲਵਾਰ ਨੂੰ ਆਪਣੇ ਹੱਥ 'ਚ ਫੜ ਲੈਂਦੇ ਆ ਤਾਂ ਫਿਰ ਉਹਦਾ ਨਤੀਜਾ ਤਾਂ ਇਹੀ ਹੁੰਦਾ ਜਦੋਂ ਸਰਕਾਰਾਂ ਇਸ ਤਰ੍ਹਾਂ ਦੀਆਂ ਕਰਦੀਆਂ।
ਮਾਨ ਅ, ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਪੂਰੀ ਪਾਰਦਰਸ਼ਤਾ ਦੇ ਨਾਲ ਜਿਹੜੀ ਹੈ ਚੋਣ ਕਰਵਾ ਰਹੇ ਹਾਂ, ਅਸੀਂ ਆਪਣਾ ਫਰਜ਼ ਆ ਜਿਹੜਾ ਪੂਰੀ ਇਮਾਨਦਾਰੀ ਨਾਲ ਅਦਾ ਕਰ ਰਹੇ ਹਾਂ। ਉਹ ਕਿਸ ਬੇਸ ਤੇ ਕਹਿੰਦੇ ਨੇ ਜੀ?
ਉਹ ਤਾਂ ਜਾਪਾਨ ਬੈਠੇ ਆ, ਪਤਾ ਨਹੀਂ ਉੱਥੇ ਕੀ ਕਰ ਰਹੇ ਆ। ਉੱਥੋਂ ਕੋਈ ਖਬਰ ਖਬਰ ਤਾਂ ਆਈ।